prime eighteen news ਤੇ ਤੁਹਾਨੂੰ ਲਗਾਤਾਰ ਅਸੀਂ ਯੂਸੀਪੀਐਮਏ ਚੋਣਾਂ ਨੂੰ ਲੈ ਕੇ ਜਾਣਕਾਰੀ ਦੇ ਰਹੇ ਹਾਂ ਔਰ ਜਿਹੜੀਆਂ ਤਿਆਰੀਆਂ ਨੇ ਇਸ ਟਾਈਮ ਦੇ ਵਿੱਚ ਜੋਰਾਂ ਸ਼ੋਰਾਂ ਤੇ ਨੇ। ਅਸੀਂ ਇਸ ਟਾਈਮ ਜਿਹੜਾ ਜਨਤਾ ਨਗਰ ਇਲਾਕੇ ਦੇ ਵਿੱਚ ਹੈ, ਕੁਲਾਰ ਸਾਹਿਬ ਦੇ ਆਫਿਸ ਦੇ ਵਿੱਚ ਆ, ਉੱਥੇ ਹਰਸਿਮਰਜੀਤ ਸਿੰਘ ਲੱਕੀ ਜਿਹੜੇ ਨੇ, ਅ, ਜੋ ਪ੍ਰਧਾਨ ਯੂਸੀਪੀਐਮਏ ਦੇ ਵਿੱਚ ਨੇ ਔਰ ਇਸ ਟਾਈਮ ਦੇ ਵਿੱਚ ਤਾਂ ਕੋਈ ਅ, ਪ੍ਰਧਾਨਗੀ ਨਹੀਂ ਹੈਗੀ ਕਿਉਂਕਿ ਇਲੈਕਸ਼ਨ ਉਨੱਤੀ ਤਰੀਕ ਨੂੰ ਹੋਣੇ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੀ ਤਿਆਰੀਆਂ ਨੇ ਔਰ ਕੀ ਕਹਿਣਾ ਚਾਹੁੰਦੇ ਨੇ ਸਾਈਕਲ ਇੰਡਸਟਰੀ ਨੂੰ। ਸਾਡੇ ਨਾਲ ਨੇ ਹਰਸਿਮਰਜੀਤ ਸਿੰਘ ਲੱਕੀ। ਅ, ਲੱਕੀ ਜੀ, ਸਭ ਤੋਂ ਪਹਿਲੇ ਤਾਂ ਤੁਹਾਨੂੰ ਅਸੀਂ ਅ, prime eighteen news team ਵੱਲੋਂ ਬੈਸਟ ਆਫ ਲੱਕ ਕਹਿੰਦੇ ਹਾਂ ਕਿ ਇਲੈਕਸ਼ਨ ਇੱਕ ਵਾਰ ਫਿਰ ਤੋਂ ਤੁਸੀਂ ਲੜਨ ਜਾ ਰਹੇ ਹੋ, ਅ, ਕਿਵੇਂ ਦੇਖਦੇ ਹੋ?
ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰੇ ਮੇਰੇ ਦੋਸਤਾਂ ਭਰਾਵਾਂ ਨੂੰ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ, ਉਨੱਤੀ ਅਗਸਤ ਦੋ ਹਜ਼ਾਰ ਪੱਚੀ ਨੂੰ ਸਵੇਰੇ ਨੌਂ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਆਪਣੀ ਇਲੈਕਸ਼ਨਾਂ United Cycle Parts Manufacturing Association ਦੀਆਂ ਹੋਣ ਜਾ ਰਹੀਆਂ। ਮੈਂ ਇਹੀ ਰਿਕੁਐਸਟ ਕਰਾਂਗਾ ਵੀ ਵੱਧ ਚੜ੍ਹ ਕੇ ਹਿੱਸਾ ਲਓ ਔਰ ਇਹ ਤੁਹਾਡਾ ਡੈਮੋਕ੍ਰੈਟਿਕ ਰਾਈਟ ਹੈ, ਆ ਕੇ ਆਪਣਾ ਅਧਿਕਾਰ ਨੂੰ ਯੂਜ਼ ਕਰਕੇ ਬੈਸਟ ਟੀਮ ਲੈ ਕੇ ਆਓ। ਦੋਸਤੋ, ਮੈਂ ਜਿਹੜੀ ਗੱਲ ਤੁਹਾਨੂੰ ਇਹ ਕਹਿ ਰਿਹਾ ਵੀ ਇਲੈਕਸ਼ਨਾਂ ਦੀ ਇੰਪੋਰਟੈਂਸ ਇਹ ਸਾਰਿਆਂ ਨੂੰ ਪਤਾ ਹੈ, ਕਿਉਂਕਿ ਜਦੋਂ ਵੀ ਆਪਾਂ ਇਲੈਕਟ ਕਰਦੇ ਹਾਂ, ਆਪਾਂ ਦੇਖਦੇ ਹਾਂ ਉਹ ਬੰਦੇ ਨੇ ਕੀ ਕੀਤਾ। ਦੋ ਸਾਲ ਪਿਛਲੇ ਸਾਡੇ ਤੁਸੀਂ ਦੇਖੇ ਔਰ ਉਸ ਤੋਂ ਪਿਛਲੇ ਵੀ ਤੁਸੀਂ ਟਾਈਮ ਦੇਖਿਆ। ਇਹ ਦੋ ਸਾਲ ਦੇ ਵਿੱਚ ਕੋਈ ਚਿਕ ਚਿਕ, ਕੋਈ ਕਿਚ ਕਿਚ, ਕੋਈ ਲੜਾਈ, ਕੋਈ ਝਗੜਾ ਕੁਝ ਨਹੀਂ ਹੋਇਆ ਔਰ ਵਨ ਮੈਨ ਸ਼ੋਅ ਨਹੀਂ ਰੱਖਿਆ ਮੈਂ। ਅੱਠ ਬੰਦੇ ਦੀ ਟੀਮ ਸੀ ਮੇਰੀ। ਅੱਠ ਬੰਦਿਆਂ ਦੀ ਟੀਮ ਨਾਲ ਬੀਇੰਗ ਲੀਡਰ ਮੈਂ ਸਭ ਨੂੰ ਪਾਵਰਸ ਡੈਲੀਗੇਟ ਕੀਤੀਆਂ ਔਰ ਸਭ ਨੇ ਕੰਮ ਕਰਕੇ ਦਿਖਾਇਆ। ਕੋਈ ਪੋਲਿਊਸ਼ਨ ਦਾ ਕੰਮ ਕਰ ਰਿਹਾ, ਕੋਈ ਜੀਐਸਟੀ ਦਾ ਕਰ ਰਿਹਾ, ਕੋਈ ਆਰ ਐਂਡ ਡੀ ਦਾ ਕਰ ਰਿਹਾ, ਕੋਈ ਕਾਰਪੋਰੇਸ਼ਨ ਦਾ ਕਰ ਰਿਹਾ, ਕੋਈ ਡਿਵੈਲਪਮੈਂਟ ਦਾ ਕਰ ਰਿਹਾ ਔਰ ਬੀਇੰਗ ਪ੍ਰੈਜ਼ੀਡੈਂਟ ਇਹ ਸਾਰੀ ਰਿਪੋਰਟਿੰਗ ਮੇਰੇ ਕੋਲ ਆਂਦੀ ਹੈ ਔਰ ਮੈਂ ਉਹਨਾਂ ਦੇ ਵਿੱਚ ਜੋ ਵੀ ਬੈਸਟ ਹੈ ਅਸੀਂ ਆਪਣੀ ਡਿਲੀਵਰ ਕੀਤਾ ਸਾਰੇ ਮੈਂਬਰਾਂ ਨੂੰ।
ਬਿਲਕੁਲ। ਅ, ਲੱਕੀ ਜੀ, ਯੂਨਾਈਟਿਡ ਅਲਾਇੰਸ ਗਰੁੱਪ ਹੈ ਤੁਹਾਡਾ ਔਰ ਕਿਸ ਤਰ੍ਹਾਂ ਦੇਖਦੇ ਹੋ, ਜਿਵੇਂ ਤੁਸੀਂ ਇੰਡਸਟਰੀਜ਼, ਐਮਐਸਐਮਈ ਦੇ ਲੋਕਾਂ ਨੂੰ, ਹੋਰ ਇੰਡਸਟਰੀਜ਼ ਨੂੰ ਮਿਲ ਰਹੇ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਉੱਭਰ ਕੇ ਸਾਹਮਣੇ ਆ ਰਿਹਾ ਹੈ, ਕੀ ਕੀ ਮੁਸ਼ਕਲਾਂ ਆ ਰਹੀਆਂ ਨੇ ਔਰ ਉਹਨਾਂ ਦੀ ਆਵਾਜ਼ ਕੀ ਹੈ?
ਮੁਸ਼ਕਲਾਂ ਤਾਂ ਸਾਨੂੰ ਇੰਡਸਟਰੀ ਚਲਾਉਂਦੇ ਹਾਂ, ਹਰ ਇੱਕ ਨੂੰ ਆਉਂਦੀ ਹੈ ਔਰ ਹਰ ਬੰਦੇ ਦੀ ਇੱਕ ਅਲੱਗ-ਅਲੱਗ ਤਰੀਕੇ ਦੀ ਮੁਸ਼ਕ- ਮੁਸ਼ਕਲ ਹੁੰਦੀ ਹੈ। ਔਰ ਜਿਹੜੀ ਇਸ ਟਾਈਮ ਦੀ ਸਭ ਤੋਂ ਇੰਪੋਰਟੈਂਟ ਜਿਹੜਾ ਮੇਰੇ ਲਈ ਕੰਮ ਹੈਗਾ, ਜਿਹਨੂੰ ਮੈਂ ਜਿੱਤਦੇ ਸਾਰ, ਜੇ ਮੈਨੂੰ ਮੇਰੇ ਮੈਂਬਰ ਸਾਹਿਬਾਂ ਨੇ ਮੌਕਾ ਦਿੱਤਾ, ਸਭ ਤੋਂ ਪਹਿਲਾ ਜਿਹੜਾ ਕੰਮ ਹੈ ਮੈਂ ਮਿਕਸ ਲੈਂਡ ਇੰਡਸਟਰੀ ਦਾ ਕਰਦਾ। ਕਿਉਂ? ਇਹ ਬਹੁਤ ਵੱਡੀ ਤਲਵਾਰ ਹੈ ਦੋਸਤੋ, ਕਿਉਂਕਿ ਬਹੁਤ ਵੱਡੀ ਇੰਡਸਟਰੀ, ਬਹੁਤ ਵੱਡੀ ਤਾਦਾਦ ਦੀ। ਦੇਖੋ ਦੋਸਤੋ, ਇੱਕ ਨਟ ਬਿਨਾ ਇੱਕ ਵਾਸ਼ਲ ਬਿਨਾ, ਇੱਕ ਛੋਟੀ ਜਿਹੀ ਬ੍ਰੇਕ ਸ਼ੂ ਬਿਨਾ ਔਰ ਕਈ ਇਦਾਂ ਦੀ ਚੀਜ਼ਾਂ ਜੋ ਇੱਥੇ ਬਣਦੀਆਂ ਨੇ, ਹੱਬ ਕੋਨ, ਹੱਬ ਐਕਸਲ, ਦੁਨੀਆ ਭਰ ਦੀਆਂ ਅੱਛੀਆਂ ਚੀਜ਼ਾਂ ਬਣਦੀਆਂ, ਕੁਆਲਿਟੀ ਵਾਲੀਆਂ ਚੀਜ਼ਾਂ ਬਣਦੀਆਂ, ਉਹਨਾਂ ਬਿਨਾ ਕੰਪਲੀਟ ਬਾਈਸਾਈਕਲ ਨਹੀਂ ਬਣ ਸਕਦਾ। ਉਹ ਇੰਡਸਟਰੀ ਸਿਰ ਤੇ ਤਲਵਾਰ ਲਟਕੀ ਰਹਿੰਦੀ ਵੀ ਪਿੱਛੇ ਸਰਕਾਰ ਤੋਂ ਲੜ ਕੇ ਅਸੀਂ ਇਹ ਤਿੰਨ ਸਾਲ ਦੀ ਐਕਸਟੈਂਸ਼ਨ ਲੈ ਕੀਤੀ ਸੀ ਔਰ ਐਤਕੀ ਮੈਂ ਸਰਕਾਰ ਨਾਲ ਮੇਰੀ ਮੀਟਿੰਗ ਹੋ ਚੁੱਕੀ ਹੈ। ਇਹ ਮੈਂ ਕਹਿ ਚੁੱਕਾ ਉਹਨਾਂ ਨੂੰ ਵੀ ਮੈਨੂੰ ਇਹ ਪਰਮਾਨੈਂਟ ਸੋਲੂਸ਼ਨ ਚਾਹੀਦਾ ਹੈ। ਇਹ ਮੈਨੂੰ ਪਰਮਾਨੈਂਟ ਡਿਕਲੇਅਰ ਕਰਕੇ ਦਿਓ ਇੰਡਸਟਰੀ ਏਰੀਆ ਔਰ ਇਹਦੇ ਨਾਲ ਇੱਕ ਨਹਿਰ ਦੇ ਪਰਲੇ ਪਾਸੇ ਇੱਕ ਫੋਕਲ ਪੁਆਇੰਟ ਵੀ ਖੋਲ ਕੇ ਦਿਓ, ਜਿੰਦੀ ਪ੍ਰਾਈਸਿਸ ਇੰਨੀਆਂ ਕੁ ਸਬਸਿਡਾਈਜ਼ ਚਾਹੀਦੀਆਂ ਬਈ ਇਹ ਮੇਰੇ ਦੋਸਤ ਭਰਾ ਅਫੋਰਡ ਕਰ ਸਕਣ, ਜਿੰਨੇ ਕੁ ਜਾਂਦੇ ਚਾਹੁੰਦੇ ਨੇ ਉਧਰ ਜਾਣ, ਉੱਥੇ ਜਿਨ੍ਹਾਂ ਦੇ ਕਨੈਕਸ਼ਨ ਇੱਥੇ ਵਾਲੇ ਕਨੈਕਸ਼ਨ ਉੱਥੇ ਟਰਾਂਸਫਰ ਹੋ ਜਾਣ ਔਰ ਇਹ ਇਹ ਇੰਡਸਟਰੀ ਆਪਣੀ ਨੂੰ ਵਧੀਆ ਤਰੀਕੇ ਚਲਾ ਪਾਣ। ਤਾਂ ਮੇਰਾ ਪਹਿਲਾ ਟਾਰਗੇਟ ਇਹਨਾਂ ਦਾ ਮਿਕਸ ਲੈਂਡ ਦਾ। ਇਸ ਤੋਂ ਇਲਾਵਾ ਮੈਂ ਆਰ ਐਨ ਡੀ ਦੇ ਲਈ ਜ਼ਰੂਰ ਕਹਾਂਗਾ ਅਪਗ੍ਰੇਡ ਕਰੀਏ ਇੰਡਸਟਰੀ ਨੂੰ। ਇੰਡਸਟਰੀ ਦੇ ਵਿੱਚ ਜਿਹੜੀਆਂ ਦਿੱਕਤਾਂ ਆਉਂਦੀਆਂ ਨੇ ਸਟੈਂਡਰਡਸ ਦੀਆਂ, ਅਨ ਅਨਸਟੈਂਡਰਡ ਮਾਲ ਬਣਦਾ, ਉਹ ਰੋਕੀਏ ਔਰ ਜੋ ਪ੍ਰੋਬਲਮ ਇੰਡਸਟਰੀ ਫੇਸ ਕਰ ਰਹੀ ਹੈ ਪੋਲਿਊਸ਼ਨ ਦੀ, ਉਹਨਾਂ ਲਈ ਅਸੀਂ ਖੜੇ ਹਾਂ, ਜੀਐਸਟੀ ਲਈ ਖੜੇ ਹਾਂ। ਕਿਸੇ ਵੀ ਤਰ੍ਹਾਂ ਦੀ ਕੋਈ ਪੇਮੈਂਟ ਦੀ ਪ੍ਰੋਬਲਮ, ਢਾਈ ਕਰੋੜ ਰੁਪਏ ਦੀ ਪੇਮੈਂਟਾਂ ਕਢਾਈਆਂ ਨੇ, ਤਾਂ ਜ਼ਰੂਰ ਅੱਗੇ ਵੀ ਉੱਦਾਂ ਕਰਾਵਾਂਗੇ ਔਰ ਕਿਸੇ ਪਾਸੇ ਕਿਸੇ ਪਾਸੇ ਪਿੱਛੇ ਨਹੀਂ ਹਟੇ, ਪੂਰੀ ਟੀਮ ਲਾ ਕੇ ਚੱਲਾਂਗੇ।
ਬਿਲਕੁਲ। ਚਲੋ ਇਹ ਤਾਂ ਇਹ ਤਾਂ ਇਹ ਤਾਂ ਉਹ ਗੱਲਾਂ ਸੀਗੀਆਂ, ਤੁਸੀਂ ਐਮਐਸਐਮਈ ਨੂੰ, ਇੰਡਸਟਰੀ ਨੂੰ ਆਪਣਾ ਮੈਸੇਜ ਦੇ ਦਿੱਤਾ ਕਿ ਆਹ ਚੀਜ਼ਾਂ ਹੋਈਆਂ। ਉਪਲਬਧੀਆਂ ਕੀ ਕਰਾਈਆਂ ਨੇ ਹੁਣ ਦੇ ਵਿੱਚ? ਕੀ ਲੱਗਦਾ ਤੁਹਾਨੂੰ ਕਿ ਹੁਣ ਜਿਹੜੇ ਦੋ ਸਾਲ ਨੇ ਉਹਦੇ ਲਈ ਤੁਸੀਂ ਇਨਫਰਾਸਟ੍ਰਕਚਰ ਕੀ ਤਿਆਰ ਕੀਤਾ ਕਿ ਮੈਂ ਇੰਡਸਟਰੀ ਨੂੰ ਹੋਰ ਅੱਗੇ ਲੈ ਕੇ ਜਾਵਾਂ? ਕਿਉਂਕਿ ਪਿਛਲੇ ਸਮੇਂ ਦੇ ਵਿੱਚ ਕਈ ਇੰਡਸਟਰੀਜ਼ ਉਂਗਲੀਆਂ ਉਠਾ ਰਹੇ ਨੇ ਕਿ ਜੀ ਹਰਸਿਮਰ ਲੱਕੀ ਜੀ ਨੇ ਹਜੇ ਤੱਕ ਕੁਝ ਕੀਤਾ ਨਹੀਂ, ਕਿਉਂਕਿ ਤੁਹਾਨੂੰ ਤੁਸੀਂ ਜਾਣਦੇ ਹੋ ਤੁਹਾਡੀ ਆਪੋਜੀਸ਼ਨ ਪਾਰਟੀ ਹੈ। ਆਪੋਜੀਸ਼ਨ ਪਾਰਟੀ ਦੇ ਵਿੱਚ ਜਿਹੜੇ ਲੋਕ ਨੇ, ਜਿਹੜੇ ਤੁਹਾਡੇ ਨਾਲ ਚੱਲਦੇ ਸੀਗੇ, ਅੱਜ ਉਹ ਸਾਹਮਣੇ ਵਾਲੇ ਪਾਸੇ ਨੇ, ਉਹ ਵੀ ਕਿਤੇ ਨਾ ਕਿਤੇ ਉਂਗਲੀਆਂ ਉਠਾ ਰਹੇ ਆ। ਉਹਨਾਂ ਨੂੰ ਜਵਾਬ ਕਿਵੇਂ ਦਵੋਗੇ ਤੁਸੀਂ?
ਦੋਸਤੋ, ਇਹ ਜਿਹੜੀਆਂ ਤੁਸੀਂ ਜਵਾਬ ਪੁੱਛਿਆ ਹੈ ਵੀ ਮੈਂ ਕੀ ਕੀਤਾ ਔਰ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਜਿਹੜੇ ਤੁਹਾਡੇ ਨਾਲ ਸੀ ਉਹ ਉਧਰ ਚਲੇ ਗਏ, ਇਹ ਹਰ ਇੱਕ ਦੀ ਇੱਕ ਆਪਣੀ ਡੈਮੋਕ੍ਰੈਟਿਕ ਰਾਈਟ ਹੈ। ਔਰ ਤੁਸੀਂ ਇਹ ਦੇਖੋ, ਮੈਜੋਰਿਟੀ ਆਫ ਜਿਹੜੇ ਦੋਸਤ ਮੈਂਬਰ ਸੀਗੇ ਉਹ ਇੱਧਰਲੇ ਪਾਸੇ ਹੀ ਖੜੇ ਨੇ, ਤੇ ਜੇ ਕੋਈ ਇੱਕ ਅੱਧਾ ਭਰਾ ਉਧਰ ਗਿਆ ਤਾਂ ਉਹ ਕੋਈ ਗੱਲ ਨਹੀਂ, ਇਲੈਕਸ਼ਨਾਂ ਤੋਂ ਬਾਅਦ ਫਿਰ ਆਪਣੀ ਭਰਾ ਹੈ। ਕੋਈ ਇਦਾਂ ਦੀ ਆਪਣੀ ਕੋਈ ਰੰਜਿਸ਼ ਜਾਂ ਲੜਾਈ ਥੋੜੀ ਹੈ, ਕੋਈ ਆਪਾਂ ਜ਼ਮੀਨਾਂ ਥੋੜੀ ਵੰਡਣੀ ਹੈ। ਔਰ ਭਰਾ ਮੇਰੇ ਦਸ ਬਾਰਾਂ ਭਰਾ ਹੋਰ ਜੁੜੇ ਨੇ। ਉਹ ਕਿਉਂ ਜੁੜੇ ਨੇ? ਕਿਉਂਕਿ ਕੰਮ ਕਾਰ ਦੇਖ ਕੇ ਜੁੜੇ ਨੇ ਮੇਰੇ ਨਾਲ ਵੀ ਅਸੀਂ ਕਿੱਦਾਂ ਦੇ ਕੰਮ ਕੀਤੇ ਨੇ। ਕੀ ਇਹ ਤੁਸੀਂ ਮੈਨੂੰ ਗੱਲ ਦੱਸੋ, ਇਹ ਕੰਮ ਘੱਟ ਸੀ ਵੀ ਜੇ ਆਪਾਂ ਇੱਕ ਪੀਸ ਮੇਨਟੇਨ ਕੀਤੀ, ਇੱਕ ਇੱਥੇ ਸ਼ਾਂਤੀ ਮੇਨਟੇਨ ਕੀਤੀ, ਇੱਥੇ ਲੜਾਈ ਦਾ ਅਖਾੜਾ ਹੀ ਬਣਿਆ ਰਹਿੰਦਾ ਸੀ, ਇਹ ਕੀ ਘੱਟ ਕੰਮ ਹੈ? ਟੀਮ ਨੂੰ ਇਕੱਠੇ ਲੈ ਕੇ ਚੱਲਣਾ, ਅੱਠ ਕੁਰਸੀਆਂ ਦਫ਼ਤਰ ਚ ਲਵਾਉਣੀਆਂ, ਉਹਨਾਂ ਨੂੰ ਪਾਵਰ ਡੈਲੀਗੇਟ ਕਰਕੇ ਕੰਮ ਕਰਵਾਉਣਾ, ਸੀਓਸੀ ਦੇ ਕੈਂਪ ਲਗਵਾਏ ਨੇ ਜੀ, ਜੀਐਸਟੀ ਦੇ ਕੈਂਪ ਲਗਵਾਏ ਨੇ ਜੀ, ਔਰ ਪ੍ਰਾਪਰਟੀ ਟੈਕਸ ਤੇ ਕੈਂਪ ਲਗਵਾਏ ਨੇ ਆਪਾਂ, ਜਿੰਨੀਆਂ ਸਰਕਾਰੀ ਮੀਟਿੰਗਾਂ ਹੋਈਆਂ ਨੇ, ਉੱਥੇ ਜਾ ਕੇ ਰਿਪਰੈਜ਼ੈਂਟ ਕੀਤਾ ਆਪਣੀ ਇੰਡਸਟਰੀ ਨੂੰ। ਉਹਦਾ ਨਤੀਜਾ ਹੀ ਆ ਰਿਹਾ ਹੁਣ ਵੀ ਸਾਨੂੰ ਉਹਨਾਂ ਨੇ ਮੈਨੂੰ ਬਾਈਸਾਈਕਲ ਕੌਂਸਲ ਦਾ ਮੈਂਬਰ ਬਣਾਇਆ ਔਰ governing council of R and D the member ਬਣਾਇਆ ਔਰ ਸਟੈਂਡਰਡ ਸੈੱਟ ਕਰਨ ਦੀ ਟੀਮ 'ਚ ਬਣਾਇਆ ਵੀ ਆਪਣੀ ਇੰਡਸਟਰੀ ਸਟੈਂਡਰਡ ਸੈੱਟ ਕਰਾਓ। ਛੇ ਟੂਰ ਮੈਂ ਬਾਹਰ ਲੈ ਕੇ ਗਿਆ ਜੀ ਅਪਗ੍ਰੇਡ ਕਰਾਉਣ ਲਈ ਇੰਡਸਟਰੀ ਲਈ। ਚਾਈਨਾ ਵੀ ਲੈ ਕੇ ਗਿਆ, ਜਰਮਨੀ ਵੀ, ਤਾਇਵਾਨ ਵੀ ਭੇਜਿਆ, ਮੈਂਬਰ ਗਏ ਨੇ। ਤੇ ਕੀ ਉਹ ਉੱਥੇ ਜਾ ਕੇ ਜਿਹੜੀਆਂ ਨਵੀਆਂ ਚੀਜ਼ਾਂ, ਇੱਕ ਨਵੇਂ ਤਰੀਕੇ ਦੇ ਬਾਈਕਸ ਦੇਖ ਕੇ ਆਏ ਨੇ, ਕਿੱਦਾਂ ਬਣੇ ਨੇ, ਕਿੱਦਾਂ ਦੀ ਇੰਡਸਟਰੀ ਉੱਥੇ ਚੱਲਦੀ ਹੈ, ਕਿੱਦਾਂ ਦੀ ਮਸ਼ੀਨਰੀ ਯੂਜ਼ ਹੁੰਦੀ ਹੈ, ਮਸ਼ੀਨਰੀ ਵੀ ਲੈ ਕੇ ਆਏ ਨੇ। ਇਹ ਵੀ ਇੱਕ ਪਾਰਟ ਆਫ ਸਾਡਾ ਇੱਕ ਇਸ ਟੀਮ ਦਾ ਪੂਰਾ ਹਿੱਸਾ ਸੀਗਾ ਜੋ ਅਸੀਂ ਲੋਕਾਂ ਲਈ ਕਰਕੇ ਦਿਖਾਇਆ।
ਫਿਰ ਐਕਸ ਪ੍ਰਧਾਨ ਜਿਹੜੇ ਨੇ, ਉਹ ਉਹ ਹਮੇਸ਼ਾ ਇਹ ਗੱਲ ਕਿਉਂ ਕਹਿੰਦੇ ਨੇ, ਸਾਡੇ ਹੋਏ ਸਿਖਾਏ ਸਾਨੂੰ ਸਿਖਾਣਗੇ?
ਇੱਦਾਂ ਜੀ, ਮੈਂ ਕਦੀ ਵੀ ਕੋਈ ਲੂਜ਼ ਟਾਕ ਨਹੀਂ ਕਰਦਾ, ਨਾ ਮੈਂ ਕੋਈ ਇੱਦਾਂ ਦੀ ਗੱਲ ਤੇ ਟਿੱਪਣੀ ਕਰਾਂਗਾ ਵੀ ਉਹਨਾਂ ਨੇ ਕੀ ਕਿਹਾ। ਇਹ ਤਾਂ ਉਨੱਤੀ ਤਰੀਕ ਨੂੰ ਜਿਹੜੀਆਂ ਇਲੈਕਸ਼ਨਾਂ ਹੋ ਰਹੀਆਂ, ਉਨੱਤੀ ਅਗਸਤ ਦੋ ਹਜ਼ਾਰ ਪੱਚੀ ਨੂੰ, ਇਹ ਤਾਂ ਮੇਰੇ ਸਾਰੇ ਭਰਾ ਮੈਂਬਰ, ਮੇਰੇ ਦੋਸਤ, ਮੇਰੀਆਂ ਭੈਣਾਂ, ਮੇਰੇ ਭਰਾ, ਮੇਰੇ ਬਜ਼ੁਰਗ, ਮੇਰੇ ਬੱਚੇ, ਇਹ ਆ ਕੇ ਇਸ ਚੀਜ਼ ਦਾ ਜਵਾਬ ਦੇਣਗੇ ਬਈ ਕਿਸ ਤਰੀਕੇ ਦੋ ਸਾਲ ਦੇ ਵਿੱਚ ਜੋ ਇੰਡਸਟਰੀ ਨੂੰ ਪਿਛਲੇ ਛੱਡ ਕੇ ਗਏ ਸੀਗੇ, ਜਿਸ ਤਰੀਕੇ ਐਸੋਸੀਏਸ਼ਨ ਨੂੰ ਦਾ ਕੰਮ ਕਰਕੇ ਗਏ ਸੀ, ਉਹਨਾਂ ਨੇ ਸਭ ਨੇ ਦੇਖਿਆ। ਗਿਆਰਾਂ ਹਜ਼ਾਰ ਪੰਜ ਸੌ ਬਿਆਲੀ ਰੁਪਏ ਛੱਡ ਕੇ ਗਏ ਸੀਗੇ। ਇਹ ਕਿੱਥੇ ਦੀ ਇਨਸਾਨੀਅਤ ਹੈ, ਤੁਸੀਂ ਦੱਸੋ? ਪਹਿਲੀ ਤਰੀਕ ਨੂੰ ਮੈਂ ਜੁਆਇਨ ਕਰਾਂ, ਗਿਆਰਾਂ ਹਜ਼ਾਰ ਪੰਜ ਸੌ ਬਿਆਲੀ ਰੁਪਏ ਪਏ ਹੋਣ ਔਰ ਡੇਢ ਪੌਣੇ ਦੋ ਲੱਖ ਦੀ ਤਨਖਾਹਾਂ ਦੇਣੀਆਂ ਹੋਣ।
ਅੱਜ ਕਿੰਨਾ ਪਿਆ ਉੱਥੇ?
ਹਾਂਜੀ, ਮੈਂ ਦੱਸ ਰਿਹਾ ਜੀ। ਔਰ ਇਸ ਤੋਂ ਇਲਾਵਾ ਸਾਢੇ ਗਿਆਰਾਂ ਲੱਖ ਰੁਪਈਆ ਡੈਫਿਸਿਟ ਸੀਗਾ ਜੋ ਉੱਥੇ ਕਰਜ਼ੇ, ਜੋ ਮਾਰਕੀਟ ਦੀ ਪੇਮੈਂਟਾਂ ਦੇਣੀਆਂ ਸੀ। ਅੱਜ ਬੜੀ ਖੁਸ਼ੀ ਨਾਲ ਕਹਿ ਰਿਹਾ, ਮੈਂਬਰ ਸਾਹਿਬਾਨ ਦੀ ਮਦਦ ਨਾਲ ਉਹਨਾਂ ਨੇ ਚੰਦੇ ਇੱਦਾਂ ਜਮ੍ਹਾਂ ਕਰਾਏ ਨੇ, ਇੱਦਾਂ ਮੈਂਬਰਸ਼ਿਪ ਲਿੱਤੀ ਹੈ। ਅੱਜ ਉਹ ਜਿਹੜਾ ਪਿਛਲਾ ਸਾਢੇ ਗਿਆਰਾਂ ਲੱਖ ਰੁਪਏ ਦਾ ਕਰਜ਼ਾ ਉਤਾਰਨ ਤੋਂ ਬਾਅਦ ਨੌ ਲੱਖ ਪੈਂਹਠ ਹਜ਼ਾਰ ਰੁਪਈਆ ਉਹਤੇ ਕ੍ਰੈਡਿਟ ਪਿਆ। ਇਹ ਤੁਸੀਂ ਸੋਚ ਸਕਦੇ ਹੋ ਇਹ ਕਿਵੇਂ ਹੋ ਗਿਆ? ਇਹ ਕੀ ਕੋਈ ਇਹਦੇ ਚ ਉਪਲਬਧੀ ਨਹੀਂ? ਲੋਕੀ ਐਵੇਂ ਪੈਸੇ ਦੇ ਕੇ ਮੈਨੂੰ, ਮੈਂ ਕਿਸੇ ਨੂੰ ਕਰਜ਼ਾ ਤਾਂ ਨਹੀਂ ਦਿੱਤਾ, ਮੈਂ ਕਿਸੇ ਦੀ ਡੋਨੇਸ਼ਨ ਨਹੀਂ ਪਾਈ ਉਹਦੇ ਵਿੱਚ। ਇਹ ਸਭ ਮੈਂਬਰ ਸਾਹਿਬਾਂ ਦੇ ਇਹ ਸਭ ਮੈਂਬਰ ਸਾਹਿਬਾਂ ਦੀ ਮੈਂਬਰਸ਼ਿਪ ਨੇ, ਉਹਨਾਂ ਦੀ ਇਹ ਸਬਸਕ੍ਰਿਪਸ਼ਨ ਹੈ ਜਿਹੜੀ ਸਾਲ ਬਾਅਦ ਆਉਂਦੀ ਹੈ। ਉਹਨਾਂ ਨੇ ਮੇਰੀ ਵਰਕਿੰਗ ਦੇਖ ਕੇ ਦਿੱਤਾ ਮੈਨੂੰ। ਔਰ ਬਲੇਮ ਕਰਨੀਆਂ ਬੜੀਆਂ ਸੌਖੀਆਂ ਨੇ ਜੀ, ਸਿੱਖੇ ਨੂੰ ਸਿਖਾਣਾ ਇਹ ਉਹ ਉਹ ਬਹੁਤ ਮਹਾਨ ਹੋਣਗੇ। ਮੈਂ ਲੇਕਿਨ ਜੋ ਮੈਂ ਕੀਤਾ ਤੁਹਾਡੇ ਅੱਗੇ ਹੈ, ਜੋ ਉਹਨਾਂ ਨੇ ਕਰਕੇ ਦਿਖਾਇਆ ਉਹ ਵੀ ਤੁਹਾਡੇ ਅੱਗੇ ਹੈ। ਆਪਾਂ ਨਾ ਕੋਈ ਬੜ੍ਹਕਾਂ ਮਾਰਦੇ ਆ, ਨਾ ਸਾਨੂੰ ਪੋਲੀਟੀਸ਼ੀਅਨ ਪੋਲੀਟਿਕਸ ਆਉਂਦੀ ਹੈ, ਨਾ ਮੈਂ ਪੋਲੀਟੀਸ਼ੀਅਨ ਆ। ਮੈਂ ਤਾਂ ਇੰਡਸਟਰੀਅਲ ਭਰਾ ਵਾਂ ਤੁਹਾਡਾ, ਇੰਡਸਟਰੀ ਦੀ ਸੇਵਾ ਲਈ ਬੈਠਾ ਔਰ ਸਾਰੀ ਉਮਰ ਤੁਹਾਡੀ ਇੰਡਸਟਰੀ ਦੀ ਸੇਵਾ ਤੇ ਹੀ ਰਹੂੰਗਾ। ਤੁਸੀਂ ਸਾਡੇ ਨਾਲ ਇਸ ਤਰ੍ਹਾਂ ਦੇਖਿਆ, ਮੈਂ ਇੰਨਾ ਸ਼ੁਕਰਗੁਜ਼ਾਰ ਹਾਂ, ਇੰਨਾ ਪਿਆਰ ਇੰਡਸਟਰੀ ਨੇ ਮੈਨੂੰ ਦਿੱਤਾ ਹੈ ਔਰ ਮੈਂ ਬਹੁਤ ਸਤਿਕਾਰ ਕਰਦਾ ਆਪਣੇ ਸਾਰੇ ਮੈਂਬਰ ਸਾਹਿਬਾਂ ਦਾ।
ਅ, ਇੱਕ ਲਾਸਟ ਸਵਾਲ ਹੈ। ਇਕਬਾਲ ਸਿੰਘ ਡਿੱਕੋ ਉਂਗਲੀਆਂ ਉਠਾ ਰਹੇ ਆ ਕਿ ਅ, ਜੋ ਕੁਲਾਰ ਸਾਹਿਬ ਨੇ ਉਹ ਉਹਨਾਂ ਦੀ ਸਪੋਰਟ ਕਿਉਂ ਕਰ ਰਹੇ ਹੈ?
ਦੇਖੋ ਬ੍ਰਦਰ, ਇਸ ਤਰ੍ਹਾਂ ਹੈ, ਮੈਂ ਤੁਹਾਨੂੰ ਪਹਿਲੇ ਕੀ ਕਿਹਾ, ਤੁਹਾਡੇ ਨਾਲ ਚਾਰ ਦੋਸਤ ਆਂਦੇ ਨੇ, ਇੱਕ ਦੋਸਤ ਜਾਂਦਾ ਵੀ ਹੈ। ਔਰ ਇਹ ਉਹੀ ਨੇ ਡੀਕੋ ਸਾਹਿਬ ਜੋ ਲਾਸਟ ਟਾਈਮ ਸਾਡੇ ਨਾਲ ਸੀਗੇ, ਉਦੋਂ ਤਾਂ ਇਹਨਾਂ ਨੇ ਇਹ ਗੱਲ ਕਹੀ ਨਹੀਂ। ਤੇ ਕੁਲਾਰ ਸਾਹਿਬ ਦੀ ਕੋਈ ਸਪੋਰਟ ਜਾਂ ਕਿਸੇ ਦੀ ਸਪੋਰਟ ਕੀ ਮੈਨੂੰ ਪ੍ਰੋਬਲਮ ਆਂਦੀ ਹੈ ਜੀ? ਜੇ ਕੋਈ ਬੰਦਾ ਇੰਡਸਟਰੀ ਦੀ ਫੇਵਰ ਦੇ ਵਿੱਚ ਗੱਲ ਕਰਦਾ
ਕਹਿਣ ਦਾ ਮਤਲਬ ਉਹਨਾਂ ਦਾ ਇਹ ਆ ਕਿ ਉਹ ਆਪਣੀ ਫੀਕੋ ਸਾਂਭਣ, ਇੱਧਰ ਨਾ ਦੇਖਣ।
ਤੇ ਬਿਲਕੁਲ ਨਹੀਂ ਉਹ ਕਰਦੇ, ਉਹ ਤਾਂ ਆਪਣੀ ਫੀਕੋ ਹੀ ਦੇਖਦੇ ਪਏ ਨੇ, ਉਹਨਾਂ ਨੇ ਇੱਧਰਲੇ ਪਾਸੇ ਕੀ ਦੇਖਿਆ? ਤੇ ਜੇ ਉਹ ਅੱਜ ਇੱਕ ਚਾਹੁੰਦੇ ਨੇ ਵੀ ਇੱਕ ਡਾਇਨਾਮਿਕ ਇੰਡਸਟਰੀ ਲੀਡਰ ਜੇ ਮੈਨੂੰ ਮੰਨਦੇ ਨੇ, ਜੇ ਉਹਨਾਂ ਨੇ ਕੁਝ ਦੇਖਿਆ ਮੇਰੇ 'ਚ, ਤੇ ਜੇ ਉਹ ਮੈਨੂੰ ਐਜ਼ ਏ ਭਰਾ ਜਾਂ ਦੋਸਤ ਕਹਿੰਦੇ ਵੀ ਬਿਲਕੁਲ ਜੀ, ਤੁਹਾਨੂੰ ਅਸੀਂ ਚਾਹੁੰਦੇ ਹਾਂ, ਤੁਸੀਂ ਇੰਡਸਟਰੀ ਸੇਵਾ ਕੀਤੀ ਹੈ, ਤਾਂ ਉਹਦੇ ਵਿੱਚ ਕੀ ਪ੍ਰੋਬਲਮ ਹੈ ਕਿਸੇ ਨੂੰ? ਤਾਂ ਉਹ ਇਹਦੇ ਵਿੱਚ ਫੀਕੋ ਤੇ ਜਾਂ ਯੂਸੀਪੀਐਮਏ ਦਾ ਕੋਈ ਕਨੈਕਸ਼ਨ ਤਾਂ ਬਣ ਨਹੀਂ ਰਿਹਾ। ਤਾਂ ਮੈਂ ਇਸ ਚੀਜ਼ ਨੂੰ ਬਿਲਕੁਲ ਬਿਲਕੁਲ ਇਗਨੋਰ ਕਰਾਂਗਾ। ਮੈਂ ਉਹਨਾਂ ਦੇ ਵਿੱਚ ਬਿਲਕੁਲ ਉਹ ਬਾਕੀ ਦੇਖੋ, ਫਰੀਡਮ ਟੂ ਸਪੀਚ ਹੈ ਜੀ, ਹਰ ਇੱਕ ਦਾ ਦਿਲ ਕਰਦਾ। ਮੈਂ ਕਹਿੰਦਾ ਜੀ, ਤੁਸੀਂ ਇੰਡਸਟਰੀ ਮੁੱਦੇ ਤੇ ਗੱਲ ਕਰੋ, ਤੁਸੀਂ ਪੋਲੀਟੀਕਲ ਬੰਦੇ ਹੋ, ਤੁਸੀਂ ਪੋਲੀਟੀਕਲ ਗੱਲਾਂ ਆਪਣੀ ਪਾਰਟੀਆਂ 'ਚ ਕਰੋ, ਸਾਡੀ ਇੰਡਸਟਰੀ ਪੋਲੀਟੀਕਲ ਨਾ ਪੋਲਿਟਿਕਸ ਨਾ ਖੇਲੋ।
ਚਲੋ, ਅ, ਅਸੀਂ ਇੱਥੇ ਜਿਹੜਾ ਤੁਹਾਨੂੰ ਲਾਈਵ ਦਿਖਾਇਆ ਹੈ, ਹਰਸਿਮਰਜੀਤ ਸਿੰਘ ਲੱਕੀ ਨੇ ਜੋ ਇਲੈਕਸ਼ਨਾਂ ਦੇ ਵਿੱਚ ਅਲਾਈਅੰਸ, ਯੂਨਾਈਟਿਡ ਅਲਾਈਅੰਸ ਜਿਹੜਾ ਇਹ ਗਰੁੱਪ ਇਹਨਾਂ ਦਾ ਹੈ, ਉਹ ਜਿਹੜਾ ਲਗਾਤਾਰ ਐਮਐਸਐਮਈ ਔਰ ਸਾਰੀ ਇੰਡਸਟਰੀ ਨੂੰ ਮਿਲਿਆ। ਲਾਸਟ ਦੇ ਵਿੱਚ ਮੈਸੇਜ ਕੀ ਦੇਣਾ ਚਾਹੁੰਦੇ ਹੋ ਇੰਡਸਟਰੀ ਨੂੰ, ਕੀ ਮੈਸੇਜ ਹੈ ਤੁਹਾਡੇ ਵੱਲੋਂ?
ਮੇਰੀ ਐਸੋਸੀਏਸ਼ਨ ਦੇ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਇਹ ਹੈ ਵੀ ਉਨੱਤੀ ਅਗਸਤ ਦੋ ਹਜ਼ਾਰ ਪੱਚੀ ਸਵੇਰੇ ਨੌਂ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਜਿਹੜੀਆਂ ਆਪਾਂ ਇਲੈਕਸ਼ਨਾਂ ਕਰਾ ਰਹੇ ਹਾਂ, ਪਲੀਜ਼ ਆ ਕੇ ਆਪਣੀ ਵੋਟ ਦਾ ਅਧਿਕਾਰ ਸਿੱਧ ਕਰੋ। ਔਰ ਮੈਂ ਚਾਹਾਂਗਾ ਸੋਚ ਵਿਚਾਰ ਕਰਕੇ ਆਪਣੀ ਬੈਸਟ ਟੀਮ ਲੈ ਕੇ ਆਓ, ਉਹ ਟੀਮ ਲੈ ਕੇ ਆਓ ਜਿਹੜੀ ਟੀਮ ਨੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕੀਤਾ ਹੈ। ਉਸ ਟੀਮ ਨੂੰ ਦੇਖੋ ਜਿਹਨੇ ਦੋ ਸਾਲ ਸ਼ਾਂਤੀ ਨਾਲ ਕੰਮ ਕੀਤਾ ਹੈ ਕਿ ਜਿਹੜੀ ਟੀਮ ਨੇ ਕੀ ਕੀਤਾ ਸੀ। ਮੈਸੇਜ ਸਾਡਾ ਸਪਸ਼ਟ ਹੈ ਬਈ ਅਸੀਂ ਤੁਹਾਡੀ ਸੇਵਾ ਲਈ ਹਮੇਸ਼ਾ ਹਾਜ਼ਰ ਹੈਗੇ ਸੀ, ਹੈਗੇ ਹਾਂ ਔਰ ਰਵਾਂਗੇ।
ਅ, ਤੁਸੀਂ ਇਹਦੇ ਵਿੱਚ ਇਹ ਕਹਿ ਸਕਦੇ ਹੋ ਕਿ ਜਿਵੇਂ ਹੁਣ ਇਲੈਕਸ਼ਨ ਹੋਣਗੇ ਜਿਸ ਦਿਨ, ਤੇ ਉੱਥੇ ਕਿਸ ਤਰ੍ਹਾਂ ਦੀ ਤੁਹਾਨੂੰ ਸਿਕਿਉਰਿਟੀ ਚਾਹੀਦੀ, ਕਿਸ ਤਰ੍ਹਾਂ ਦੇ ਤੁਹਾਨੂੰ ਉੱਥੇ ਅ, ਪੁਲਿਸ ਵੱਲੋਂ ਪ੍ਰਬੰਧ ਚਾਹੀਦੇ ਆ, ਕੀ ਹੋਣਾ ਚਾਹੀਦਾ ਵਾ, ਉਹ ਵੀ ਤੁਸੀਂ ਦੱਸ ਦਿਓ ਇੱਕ ਵਾਰ।
ਦੇਖੋ, ਇਹ ਟੋਟਲ ਸੰਬੰਧ ਜਿਵੇਂ ਅੱਗੇ ਹੁੰਦੇ ਨੇ, ਜਿਹੜਾ ਜੋ ਵੀ ਕੰਮ ਹੁੰਦਾ ਹੈ ਪਹਿਲੇ, ਜੋ ਜਿਸ ਤਰ੍ਹਾਂ ਦਾ ਮਾਹੌਲ ਪਹਿਲੇ ਹੁੰਦਾ ਹੈ, ਉਹ ਪ੍ਰੈਜ਼ਾਈਡਿੰਗ ਆਫੀਸਰ ਉਹਨਾਂ ਦੀ ਟੀਮ ਦੇਖਦੀ ਹੁੰਦੀ ਹੈ। ਮੈਨੂੰ ਪੂਰਾ ਇਤਬਾਰ ਹੈ ਵੀ ਇਹ ਕੋਈ ਇਦਾਂ ਦੇ ਵਾਇਲੈਂਸ ਜਾਂ ਨਿਊਸੈਂਸ ਵਾਲੀ ਗੱਲ ਕਦੀ ਵੀ ਨਹੀਂ ਹੁੰਦੀ, ਨਾ ਹੀ ਹੋਏਗੀ। ਔਰ ਬੜੇ ਪੀਸਫੁਲ ਮਾਹੌਲ ਦੇ ਵਿੱਚ ਇਲੈਕਸ਼ਨਾਂ ਹੁੰਦੀਆਂ, ਉਦਾਂ ਹੀ ਹੋਣਗੀਆਂ ਔਰ ਉਹ ਪ੍ਰੈਜ਼ਾਈਡਿੰਗ ਟੀਮ ਡਿਸਾਈਡ ਕਰੇਗੀ। ਬਿਲਕੁਲ ਉਹਦੇ ਵਿੱਚ ਜੋ ਜੋ ਫੈਸਿਲਿਟੀਜ਼ ਜਾਂ ਜੋ ਜੋ ਉਹਨਾਂ ਨੂੰ ਸਿਕਿਉਰਿਟੀ ਚਾਹੀਦੀ ਹੋਏਗੀ, ਉਹ ਜ਼ਰੂਰ ਰੱਖਣਗੇ।
ਤੁਹਾਡੇ ਵੱਲੋਂ ਤਿਆਰੀ ਪੂਰੀ ਹੈ?
ਸਾਡੇ ਵੱਲੋਂ ਦੇਖੋ ਜੀ, ਅਸੀਂ ਤਾਂ ਬਿਲਕੁਲ ਤਿਆਰ ਬੈਠੇ ਹਾਂ। ਅਸੀਂ ਤਾਂ ਸ਼ਾਂਤੀ ਮਾਹੌਲ ਵਾਲੇ ਬੰਦੇ ਆ, ਆਪਾਂ ਤਾਂ ਸ਼ਾਂਤੀ ਚਾਹੁੰਦੇ ਆ, ਕਿਉਂਕਿ ਡਿਵੈਲਪਮੈਂਟ ਹੀ ਸ਼ਾਂਤੀ ਵਿੱਚ ਹੈ। ਅੱਜ ਕਸ਼ਮੀਰ ਦੇ ਵਿੱਚ ਤਰੱਕੀ ਹੋਣ ਦੀ ਸਟਾਰਟ ਹੀ ਉਦੋਂ ਹੋਈ ਹੈ ਜਦੋਂ ਉੱਤੇ ਉੱਥੇ ਸ਼ਾਂਤੀ ਬਹਾਲ ਹੋਈ ਹੈ। ਸਿਮਿਲਰਲੀ ਉਹ ਵੱਡਾ ਬ- ਬਹੁਤ ਇੱਕ ਵੱਡਾ ਇੱਕ ਸਕੇਲ ਹੈ, ਯੂਨਾਈਟਿਡ ਸਾਈਕਲ ਪਾਰਟੀ ਦੀ ਸ਼ਾਂਤੀ ਹੋਈ ਹੈ ਤਾਂ ਡਿਵੈਲਪਮੈਂਟ ਹੋ ਰਹੀ ਹੈ।
ਬਿਲਕੁਲ, ਸੋ ਹਰਸਿਮਰਜੀਤ ਸਿੰਘ ਲੱਕੀ ਜਿਹੜੇ ਕਿ ਯੂਨਾਈਟਿਡ ਅਲਾਈਅੰਸ ਟੀਮ ਨੂੰ ਲੈ ਕੇ ਜਿਹੜੇ ਇਲੈਕਸ਼ਨ ਲੜਨ ਜਾ ਰਹੇ ਆ ਔਰ ਦੂਸਰੇ ਪਾਸੇ ਡੀਐਸ ਚਾਵਲਾ। ਦੇਖਣਾ ਹੋਊਗਾ ਉਨੱਤੀ ਤਰੀਕ ਨੂੰ ਕਿ ਕਿਹਨੂੰ VOTING ਹੁੰਦੀ ਹੈ ਔਰ ਕੌਣ ਪ੍ਰਧਾਨਗੀ ਦੀ ਸੀਟ ਤੇ ਬਹਿੰਦਾ ਹੈ। ਲੁਧਿਆਣਾ ਤੋਂ ਅਨਿਲ ਪਾਸੀ, ਧੰਨਵਾਦ।